ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਵਰਨਜੀਤ ਸਿੰਘ ਔਰ ਮੈਂ GEN Z immigration ਤੋਂ ਗੱਲ ਕਰ ਰਿਹਾ। ਸਭ ਤੋਂ ਪਹਿਲਾਂ ਤਾਂ 2025 ਜਿਹੜਾ ਹੈਗਾ, ਬਹੁਤ ਸਾਰੇ ਅਵਸਰ ਲੈ ਕੇ ਆਇਆ ਸੀ, ਲੇਕਿਨ ਬਹੁਤ ਸਾਰੀਆਂ ਵਿਪਤਾ ਵੀ ਆਈਆਂ ਸੀਗੀਆਂ। ਪਰ ਕਹਿੰਦੇ ਨੇ ਕਿ ਰਾਤ ਗੁਜ਼ਰੀ ਬਾਤ ਗੁਜ਼ਰੀ, ਹੁਣ ਨਵਾਂ ਸਾਲ ਆ ਰਿਹਾ ਹੈ 2026। ਸਾਡੇ ਵੱਲੋਂ ਸਾਰੀ ਜਨਤਾ ਨੂੰ, ਸਾਰੀ ਪਬਲਿਕ ਨੂੰ, ਸਾਰੇ ਸਾਡੇ ਚਹੇਤਿਆਂ ਨੂੰ ਨਵੇਂ ਸਾਲ ਤੇ ਆਉਣ ਤੇ 2026 ਲਈ ਬਹੁਤ ਬਹੁਤ ਸ਼ੁਭ ਕਾਮਨਾਵਾਂ। ਔਰ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜਾ ਨਵਾਂ ਸਾਲ ਹੈਗਾ, ਹਰ ਬੰਦੇ ਦੇ ਲਈ ਖੁਸ਼ੀਆਂ ਭਰਿਆ ਹੋਵੇਗਾ, ਉਮੀਦਾਂ ਦੇ ਨਾਲ ਭਰਿਆ ਹੋਵੇਗਾ। ਉਹ ਜੋ ਉਮੀਦਾਂ ਰੱਖੀਆਂ ਨੇ, ਉਹ ਪੂਰੀਆਂ ਹੋਣਗੀਆਂ। ਅਸੀਂ ਇਹ ਅਰਦਾਸ ਪ੍ਰਮਾਤਮਾ ਅੱਗੇ ਕਰਦੇ ਹਾਂ। ਔਰ GEN Z immigration ਤੁਹਾਡੇ ਲਈ ਬਹੁਤ ਕੁਝ ਜਿਹੜਾ ਹੈਗਾ ਨਵੇਂ ਸਾਲ ਦੇ ਵਿੱਚ ਕਰ ਰਿਹਾ, ਜੋ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ। ਸੋ ਅਗਰ ਤੁਹਾਨੂੰ ਲੱਗਦਾ ਹੈ ਕਿ ਨਵਾਂ ਸਾਲ ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ ਖੁਸ਼ਹਾਲ ਹੋਵੇ, ਔਰ ਅਗਰ ਤੁਸੀਂ ਵਿਦੇਸ਼ ਜਾਣ ਦਾ ਵੀ ਸੁਪਨਾ ਲੈ ਕੇ ਬੈਠੇ ਹੋ, ਤੇ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਇਹ ਨਵਾਂ ਸਾਲ ਦੇ ਵਿੱਚ ਅਸੀਂ ਪੂਰਾ ਕਰਨਾ ਹੈ, ਸੋ GEN Z immigration ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਸੋ ਮੀਡੀਆ ਦੀ ਸਾਰੀ ਟੀਮ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਔਰ ਤੁਹਾਡੇ ਰੂਬਰੂ ਹੋਏ। ਸਤਿ ਸ਼੍ਰੀ ਅਕਾਲ।